ਦੋਸਤੋ, ਸਵਾਗਤ ਹੈ ਤੁਹਾਡਾ ਦੇਸੀ ਤੜਕੇ ਦੇ ਉੱਤੇ। ਅੱਜ ਗੱਲ ਕਰਾਂਗੇ Kaurpreet ਦੇ ਬਾਰੇ। ਕੁਝ ਦਿਨ ਪਹਿਲਾਂ 0300 ਵਾਲੇ ਦੇ ਨਾਲ ਇੰਟਰਵਿਊ ਕੀਤੀ ਹੈ ਉਸਦੇ ਬॉयਫ੍ਰੈਂਡ ਨੇ ਤੇ ਕੁਝ ਵੱਡੇ ਹੀ ਇਲਜ਼ਾਮ ਲਗਾ ਦਿੱਤੇ ਨੇ Kaurpreet ਦੇ ਉੱਤੇ। ਜਿੱਥੇ ਹੀ Kaurpreet ਦੇ ਹੱਕ ਦੇ ਵਿੱਚ ਬੋਲੇ ਨੇ ਅੱਜ ਕਰਨ ਦੱਤਾ ਤੇ ਉਹਨਾਂ ਨੇ ਵੀ ਵੀਡੀਓ ਬਣਾਈ ਹੈ ਕਿ ਇਹ 35 ਲੱਖ ਦਾ ਸਕੈਮ ਨਹੀਂ ਕੀਤਾ ਉਸ ਕੁੜੀ ਨੇ, ਬਲਕਿ ਇਹ ਮੁੰਡਾ ਫੇਮ ਲੈਣ ਲਈ ਇਹ ਸਭ ਕੁਝ ਕਰ ਰਿਹਾ ਹੈ। ਦੋਸਤੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਉਸਦੇ ਬॉयਫ੍ਰੈਂਡ ਦਾ ਨਾਮ ਆਕਾਸ਼ਦੀਪ ਹੈ। ਅੱਜ Kaurpreet ਨੇ ਵੀ ਇੱਕ ਪੋਡਕਾਸਟ ਕੀਤਾ ਹੈ ਇੱਕ ਲਾਇਰ ਦੇ ਨਾਲ। ਉਸ ਪੋਡਕਾਸਟ ਦੇ ਵਿੱਚ Kaurpreet ਨੇ ਦੱਸਿਆ ਹੈ ਕਿ ਇਹ ਸਭ ਮੇਰੇ ਤੇ ਝੂਠੇ ਇਲਜ਼ਾਮ ਲਗਾ ਰਹੇ ਨੇ, ਮੈਂ ਇਹਦੇ ਕੋਲ ਕੋਈ ਵੀ 35 ਲੱਖ ਰੁਪਈਆ ਨਹੀਂ ਖਾਧਾ, ਬਲਕਿ ਮੈਂ ਇਹਨੂੰ ਪੱਲਿਓਂ ਸ਼ਾਪਿੰਗ ਕਰਵਾਉਂਦੀ ਰਹੀ ਹਾਂ ਅਤੇ ਇਹਦੀ ਗੱਡੀ 'ਚ ਪੈਟਰੋਲ ਵੀ ਮੈਂ ਹੀ ਪਵਾਉਂਦੀ ਰਹੀ ਹਾਂ। ਸਾਡੇ ਬ੍ਰੇਕਅਪ ਹੋਏ ਨੂੰ 2-3 ਸਾਲ ਹੋ ਗਏ ਨੇ ਤੇ ਅੱਜ ਇਹਨੂੰ ਉੱਠ ਕੇ ਮੇਰੀ ਯਾਦ ਆ ਰਹੀ ਹੈ ਤੇ ਮੇਰੇ ਤੇ ਝੂਠੇ ਇਲਜ਼ਾਮ ਪੈਸਿਆਂ ਦੇ ਲਗਾ ਰਿਹਾ ਹੈ ਕਿ ਮੈਨੂੰ ਡੀਫੇਮ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਦੋਸਤੋ, ਇਸ ਬਾਰੇ ਤੁਹਾਡੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਉੱਥੇ ਹੀ ਆਕਾਸ਼ਦੀਪ ਨੇ ਵੀ ਅੱਜ ਇੱਕ ਸਟੋਰੀ ਸਾਂਝੀ ਕੀਤੀ ਹੈ, ਜਿਸ ਵਿੱਚ ਲਿਖਿਆ ਹੈ ਕਿ ਐਡਵੋਕੇਟ ਕੋਲ ਜਾ ਕੇ ਸਲਾਹ ਕਰਕੇ ਪੋਡਕਾਸਟ ਕਰ ਰਹੀ ਹੈ ਤੂੰ ਕਿ ਕੱਲ੍ਹ ਨੂੰ ਮੈਂ ਤੈਨੂੰ ਕੋਈ ਵੀ ਫਸਾ ਨਾ ਸਕਾਂ, ਪਰ ਜਦ ਤੱਕ ਮੇਰੇ ਪੈਸੇ ਨਹੀਂ ਮਿਲਦੇ ਮੈਂ ਤੈਨੂੰ ਨਹੀਂ ਛੱਡਾਂਗਾ। ਦੋਸਤੋ, ਇਸ ਸਭ ਬਾਰੇ ਤੁਹਾਡੇ ਕੀ ਵਿਚਾਰ ਨੇ? ਕੀ ਸੱਚੀ ਆਕਾਸ਼ਦੀਪ ਨਾਲ ਧੋਖਾ ਹੋਇਆ ਜਾਂ ਫਿਰ ਆਕਾਸ਼ਦੀਪ ਫੇਮ ਲੈਣ ਲਈ ਇਹ ਸਭ ਕੁਝ ਕਰ ਰਿਹਾ ਹੈ? ਤੁਸੀਂ ਕਮੈਂਟਾਂ ਵਿੱਚ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।